ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਆਏ ਹੋਏ ਹਾਂ ਆਪਾਂ ਚਹਿਲ ਗਾਰਮੈਂਟ ਜਨਰਲ ਸਟੋਰ ਨਥੇਹਾ ਦੇ ਵਿੱਚ।
ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।
ਐਤਕੀ ਜਿਹੜੀ ਦੁਸ਼ਹਿਰੇ ਤੇ ਦੀਵਾਲੀ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਆਫਰ ਲੱਗੇ ਹੋਏ ਨੇ, ਸਟੋਰ ਦੇ ਅੰਦਰ ਚੱਲਦੇ ਹਾਂ ਆਪਾਂ, ਦਿਖਾਉਣਾ ਤੁਹਾਨੂੰ ਕੀ ਕੀ ਆਫਰ ਲੱਗੇ ਹੋਏ ਨੇ, ਕਿਹੜਾ ਕਿਹੜਾ ਸਟਾਕ ਹੈ, ਕਿਹੋ ਜਿਹੀ ਵੈਰਾਈਟੀ ਹੈ। ਚਲੋ ਫਿਰ ਚੱਲਦੇ ਹਾਂ ਆਪਾਂ ਸਟੋਰ ਦੇ ਅੰਦਰ, ਆਜੋ ਦਿਖਾਉਣਾ ਤੁਹਾਨੂੰ। ਲਓ ਜੀ, ਆਪਾਂ ਖੜੇ ਹਾਂ ਸਟੋਰ ਦੇ ਅੰਦਰ, ਕਰਦੇ ਹਾਂ ਗੱਲਬਾਤ ਕੀ ਕੀ ਆਫਰ ਲੱਗਿਆ ਹੋਇਆ ਹੈ, ਕੀ ਕੀ ਪ੍ਰਾਈਜ਼ ਹੈ। ਆਜੋ ਫਿਰ ਕਰਦੇ ਹਾਂ ਗੱਲਬਾਤ। ਹਾਂਜੀ ਵੀਰੇ, ਕੀ ਆਫਰ ਲਾਇਆ ਹੋਇਆ?
ਆਫਰ ਲੱਗਿਆ ਜੀ ਬੂਟਾਂ ਤੇ 350 ਰੁਪਏ ਵਿੱਚ, ਜਿਸ ਵਿੱਚ ਤੁਹਾਨੂੰ ਲੇਡੀ ਬੂਟ ਬਿਨਾਂ ਫੀਤਿਆਂ ਤੋਂ ਅਤੇ ਫੀਤਿਆਂ ਵਾਲੇ, ਜੈਂਟਸ ਬੂਟ ਬਿਨਾਂ ਫੀਤਿਆਂ ਤੋਂ ਅਤੇ ਫੀਤਿਆਂ ਵਾਲੇ। ਇਸ ਵਿੱਚ ਤੁਹਾਨੂੰ ਬੱਚਿਆਂ ਦੇ ਬੂਟ ਵੀ ਮਿਲ ਜਾਣਗੇ। ਇਸ ਤੋਂ ਇਲਾਵਾ ਤੁਹਾਨੂੰ ਬਿਨਾਂ ਫੀਤੇ ਵਾਲੇ ਅਤੇ ਫੀਤਿਆਂ ਵਾਲੇ ਰਕਾਬੀ ਵੀ ਮਿਲੂਗੀ। ਇਹ ਆਫਰ ਦੀਵਾਲੀ ਤੱਕ ਲੱਗਿਆ ਹੋਇਆ ਜੀ।
ਲੋਕੇਸ਼ਨ ਕੀ ਹੈ ਆਪਣੀ?
ਲੋਕੇਸ਼ਨ 40 Arna store, bus stand Natheha, Bathinda.
ਲਓ ਜੀ, ਇਹ ਹੈ ਬੂਟਾਂ ਦਾ ਸਟਾਕ, ਜਿਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਫੀਤਿਆਂ ਵਾਲੇ, ਬਿਨਾਂ ਫੀਤਿਆਂ ਵਾਲੇ ਸ਼ੂਜ਼ ਮਿਲ ਜਾਣਗੇ। ਇਹਦੇ ਵਿੱਚ ਜਿਹੜੀ ਤੁਹਾਨੂੰ ਰਕਾਬੀ ਵੀ ਮਿਲ ਜੂਗੀ, ਜਿਹੜੀ ਤੁਸੀਂ ਕਿਸੇ ਵੀ ਫੰਕਸ਼ਨ ਤੇ ਜਾਂ ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋ। ਜਿਹੜੇ ਤੁਸੀਂ ਇਹ ਬੂਟ ਹੈ, ਇਹ ਡੇਲੀ ਬੇਸਿਸ ਵਿੱਚ ਪਾ ਸਕਦੇ ਹੋ। ਹੋਰ ਵੀ ਤਰ੍ਹਾਂ ਦੇ ਸਾਰੇ ਬੂਟ ਤੁਹਾਨੂੰ ਮਿਲ ਜਾਣਗੇ, ਵੱਖ-ਵੱਖ ਕਲਰ ਨੇ ਤੇ ਵੱਖ-ਵੱਖ ਸਾਈਜ਼ ਦੇ ਬੂਟ ਮਿਲ ਜਾਣਗੇ। ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਕਰੋ ਤੇ ਜਨਰਲ ਸਟੋਰ ਤੇ ਆ ਕੇ ਸੇਲ ਦਾ ਫਾਇਦਾ ਉਠਾਓ।